ਇਹ ਆ ਦੋਸਤੋ ਦੇਖੋ, ਇੱਥੇ ਇੱਥੇ ਵੀ ਅੱਜ ਛੱਬੀ ਜਨਵਰੀ ਦਾ ਇਹਨਾਂ ਨੇ ਫੰਕਸ਼ਨ ਕਰਨਾ ਬਣਾਇਆ ਹੋਇਆ ਮਾਰਕ। ਉਧਰ ਜਿੱਦਾਂ ਕਹਿ ਲਈਏ ਆਪਾਂ ਹਿਮਾਚਲ ਦਾ ਸਪ- ਜਿਹੜਾ ਡਾਂਸ ਆ ਇੱਥੇ ਦਾ ਟ੍ਰੈਡੀਸ਼ਨਲ, ਉਹ ਕਰਨਗੇ ਇੱਥੇ। ਉਹ ਦੇਖੋ ਬਣਿਆ ਹੋਇਆ। ਤੇ ਆ ਦੇਖੋ, ਆ ਵੀ ਬਿਲਡਿੰਗ ਪੁਰਾਣੀ ਹੀ ਆ ਹਨਾ, ਪੁਲਿਸ ਅਸਿਸਟੈਂਸ ਰੂਮ, ਮਤਲਬ ਆ ਉਸ ਟਾਈਮ ਦੇ ਪੁਰਾਣੇ ਜਿੱਦਾਂ ਬੂਥ ਬਣੇ ਹੁੰਦੇ ਸੀ ਮੁਲਾਜ਼ਮਾਂ ਦੇ। ਕਿੱਥੇ ਗਏ ਸਾਡੇ ਨਾਲ ਦੇ? ਉਹ ਚਲੇ ਗਏ। ਇਹ ਸਿੱਧਾ ਹੀ ਜਾਂਦਾ ਮਾ- ਮਾਲ ਰੋਡ ਨੂੰ ਰਸਤਾ ਆਹ, ਤੇ ਇੱਧਰ ਆਪਾਂ ਆ ਜਾਣਾ ਆ ਇਹਨੂੰ ਉਹ, ਅ, ਦੂਸਰਾ ਚਰਚ। ਉਧਰ ਰਸਤਾ ਬੰਦ ਸੀਗਾ ਤੇ ਕਹਿੰਦੇ ਤੁਸੀਂ ਇੱਧਰ ਦੀ ਜਾਓ, ਤਾਂ ਕਰਕੇ ਅਸੀਂ ਇੱਧਰ ਆਏ ਹੋਏ ਆ। ਆਹ ਦੇਖੋ ਪੁਰਾਣੀ ਬਿਲਡਿੰਗ ਈਸਟ ਅਠਾਰਾਂ ਸੌ ਸਤਾਸੀ, ਅਠਾਰਾਂ ਸੌ ਸਤਾਸੀ ਦੀ ਬਣੀ ਹੋਈ ਆ ਇਹ। ਕਹਿ ਲਈਏ ਕਿ ਜਦੋਂ ਅੰਗਰੇਜ਼ਾਂ ਦਾ ਰਾਜ ਹੋ ਗਿਆ ਸੀਗਾ ਇੱਥੇ ਨਾ, ਪਹਿਲਾਂ ਤਾਂ ਚਲੋ ਅਠਾਰਾਂ ਸੌ ਪਚਵੰਜਾ 'ਚ ਤਾਂ ਮਹਾਰਾਜਾ ਰਣਜੀਤ ਸਿੰਘ ਦਾ ਹੀ ਸੀਗਾ ਸਾਰਾ ਨਾ, ਅਠਾਰਾਂ ਸੌ ਪਚਵੰਜਾ 'ਚ ਸਤਵੰਜਾ 'ਚ ਅੰਗਰੇਜ਼ਾਂ ਦਾ ਰਾਜ ਆਉਂਦਾ ਤੇ ਫਿਰ ਉਹਨਾਂ ਨੇ ਇੱਦਾਂ ਦੀਆਂ ਬਿਲਡਿੰਗਾਂ ਬਣਾਈਆਂ ਆਪਣੇ ਗਰਮੀਆਂ ਦੇ ਦਿਨ ਇੱਥੇ ਕੱਟਣ ਵਾਸਤੇ। ਗਰਮੀਆਂ 'ਚ ਉਹ ਇੱਥੇ ਆਪ ਆਉਂਦ ਕੱਟਦੇ ਹੁੰਦੇ ਸੀਗੇ, ਦਿਨ ਕੱਟਦੇ ਹੁੰਦੇ ਸੀ ਆ ਕੇ। ਗਰਮੀ ਬਹੁਤ ਹੋ ਜਾਂਦੀ ਦਿੱਲੀ ਵਾਲੀ ਸਾਈਡ ਤੇ ਇੱਥੇ ਆਉਂਦੇ ਹੁੰਦੇ ਸੀ। ਇਹਨਾਂ ਦੀ ਰਾਜਧਾਨੀ ਸੀ, ਗਰਮੀਆਂ ਦੀ ਰਾਜਧਾਨੀ ਕਹਿੰਦੇ ਸੀ ਇਹਨੂੰ ਆਪਾਂ। ਇੱਧਰ ਖਾਣ ਪੀਣ ਵਾਲਾ। ਲਓ ਦੋਸਤੋ, ਪਹੁੰਚ ਗਏ ਆਪਾਂ ਹੁਣ ਜਮਾਂ ਹੀ ਚਰਚ ਦੇ ਥੱਲੇ ਤੇ ਹੋ ਜਾਂਦੀਆਂ ਪੌੜੀਆਂ, ਇੱਥੋਂ ਚੜਾਂਗੇ ਆਪਾਂ। ਤੇ ਇੱਧਰ ਦੇਖੋ ਤੁਸੀਂ ਵਿਊ ਦੇਖੋ ਕਿਆ ਮਨ ਇੱਥੇ ਕੀ ਕਿਤੇ ਥੱਲੇ ਜਿਹਾ ਸਾਡਾ ਹੋਟਲ ਆ, ਇੱਥੋਂ ਹੁਣ ਦਿਖਣਾ ਨਹੀਂ। ਤੇ ਦੇਖੋ ਨਜ਼ਾਰਾ। ਹਾਂਜੀ ਡੋਗੀ, ਫੇਰ ਤੁਸੀਂ ਡਰਦੇ ਹੋ ਉਹਨਾਂ ਤੋਂ। ਚਲੋ ਹੁਣ ਚੱਲਾਂਗੇ ਉੱਪਰ। ਆਹ ਉੱਥੇ ਆਹ ਪੌੜੀਆਂ ਬਣੀਆਂ, ਪੌੜੀਆਂ ਤੇ ਇੱਦਾਂ ਆ ਦੋਸਤੋ ਵੀ ਪੌੜੀਆਂ ਤੇ ਆਪਾਂ ਛੇਤੀ ਪਹੁੰਚ ਜਾਂਦੇ ਆ, ਚੜ੍ਹਾਈਆਂ ਤੇ ਥੱਕ ਜਿਹਾ ਹੋ ਹੋ ਜਾਂਦਾ। ਹਾਂ, ਤੇ ਆ ਆ ਆ ਗਿਆ ਇੱਥੇ ਦਾ ਬੱਸ ਸਟੈਂਡ। ਇਹ ਵਰਸ਼ਾ ਸ਼ਾਲਿਕ ਨਗਰ ਨਿਗਮ ਸ਼ਿਮਲਾ, ਇੱਦਾਂ ਦੇ ਬਣੇ ਹੋਏ ਆ ਸਾਰੇ ਇੱਥੇ ਹੈ ਨਾ। ਸੋ ਤੁਸੀਂ ਇੱਥੇ ਕੁਛ ਡੋਨੇਟ ਕਰਨਾ ਹੈ ਤੇ ਇਹਦੇ ਵਾਸਤੇ ਆ ਬਣੇ ਹੋਏ ਆ। ਇਹ ਕਲੋਥਿੰਗ, ਟਾਵਲ, ਸ਼ੀਟ, ਬਲੈਂਕਟ, ਸਾਰਾ ਕੁਛ ਮਤਲਬ ਜੋ ਕਰ ਸਕਦੇ ਆ। ਜੋ ਨਹੀਂ ਕਰ ਸਕਦਾ, ਗਲਾਸੇ, ਸੌਕਸ, ਸ਼ੂ, ਰਕਸ, ਕਾਰਪੇਟ ਵਗੈਰਾ ਨਹੀਂ ਆਪਾਂ ਕਰ ਸਕਦੇ, ਇਹਦੇ ਵਿੱਚ ਆਪਾਂ ਡੋਨੇਟ ਕਰ ਸਕਦੇ ਕੱਪੜੇ। ਇੱਥੇ ਵੀ ਸ਼ਾਇਦ ਅੱਜ ਪ੍ਰੋਗਰਾਮ ਮਾੜਾ ਮੋਟਾ ਕਰਨਗੇ, ਰੱਖਿਆ ਹੋਇਆ ਇਹਨਾਂ ਨੇ ਤਾਮਾ ਜਾਮਾ ਸਪੀਕਰ, ਪਰ ਅੱਜ ਬਹੁਤ ਲੋਕ ਆਏ ਹੋਏ ਆ ਹਨਾ। ਤੇ ਚੱਲੀਏ ਫਿਰ। ਪਰ ਸਿਕਿਉਰਿਟੀ ਵੀ ਪੂਰੀ ਆ, ਪੁਲਿਸ ਹੀ ਪੁਲਿਸ ਆ ਸਾਰੇ ਪਾਸੇ ਵੀ, ਹਾਂ ਕੋਈ ਗੱਲਬਾਤ ਨਾ ਹੋ ਜਾਵੇ, ਕਿਉਂਕਿ ਰਿਸਕ ਹੁੰਦਾ, ਕਿਉਂਕਿ ਹੁਣ ਅਲੱਗ ਅਲੱਗ ਸਟੇਟਾਂ ਤੋਂ ਆਏ ਹੋਏ ਆ ਬਹੁਤ। ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਵੀ ਆਪਣੇ Punjab Police ਵੀ ਆਈ ਹੋਈ ਆ ਇੱਥੇ। ਤੇ ਹਾਂ, ਆਹ ਨਜ਼ਾਰਾ ਉਹਦਾ ਪੌੜੀਆਂ ਦਾ। ਚਰਚ ਵਾਲਾ ਉੱਧਰ ਦੀ ਬੰਦ ਸੀ, ਉੱਧਰ ਦੀ ਆਉਣ ਨਹੀਂ ਦਿੱਤਾ ਉਹਨਾਂ ਨੇ, ਕਹਿੰਦੇ ਇੱਧਰ ਦੀ ਜਾਓ, ਤੇ ਫਿਰ ਅਸੀਂ ਇੱਧਰ ਦੀ ਆਏ ਹੁਣ। ਲਓ ਵੀ ਆ ਗਏ ਆਪਾਂ ਚਰਚ। ਆ ਲਾ, ਇਹਨੇ ਕਮਲਾ ਕੀਤਾ ਸਾਰੇ ਲੋਕਾਂ ਨੂੰ। ਦੇਖਣੀ ਦੇਖੋ ਮੰਕੀ ਆ ਰਹੇ। ਇੱਧਰੋਂ ਆਏ ਸੀ, ਇੱਥੇ ਚੈਕਿੰਗ ਹੋਈ ਆ। ਪਹਿਲਾਂ ਉੱਧਰੋਂ ਮੁੜ ਕੇ ਗਏ ਸੀ, ਪਹਿਲਾਂ ਉੱਧਰ ਨੂੰ ਚਲੇ ਗਏ ਸੀ, ਉੱਧਰ ਕਹਿੰਦੇ ਸਿਰਫ ਜਿਹਨਾਂ ਨੇ ਪਰੇਡ ਦੇਖਣੀ ਆ ਉਹ ਰੁਕੋ, ਤੇ ਫਿਰ ਵਾਪਸ ਗਿਆ, ਮੁੜ ਕੇ ਘੁੰਮ ਕੇ ਇੱਧਰ। ਹੁਣ ਇੱਥੇ ਚੈਕਿੰਗ ਕਰਾਈ ਆ, ਚੈਕਿੰਗ ਕਰਾ ਕੇ ਹੁਣ ਇੱਧਰ ਦੀ ਜਾ ਰਹੇ ਆ ਤੇ ਸਾਹਮਣੇ ਫੇਰ ਚੈਕਿੰਗ ਹੋਣੀ ਆ। ਸੋ ਅੱਜ ਚੈਕਿੰਗ ਬਹੁਤ ਹਾਈ ਲੈਵਲ ਤੇ ਹੋ ਰਹੀ ਆ। ਆ ਸਾਰੇ ਦਰਸ਼ਕ ਪਰੇਡ ਦੇਖਣ ਨੂੰ ਬੈਠੇ ਆ ਜਿੰਨੇ ਵੀ ਆ। ਕਹਿੰਦੇ ਅੱਜ ਪਹਿਲੀ ਵਾਰੀ ਸ਼ਾਇਦ ਇੱਥੇ ਦੱਸ ਰਹੇ ਕਿ ਪਹਿਲੀ ਵਾਰੀ ਹੋਣ ਜਾ ਰਹੀ ਆ ਇੱਥੇ ਪਰੇਡ ਛੱਬੀ ਜਨਵਰੀ ਤੇ। ਤੇ ਆਹ ਉਹ ਵਿਊ ਆ ਜਿੱਥੇ ਉਹ ਸ਼ੂਟਿੰਗ ਹੋਈ ਸੀ ਥ੍ਰੀ ਇਡੀਅਟ ਵਾਲੀ, ਉਹਨਾਂ ਦੀ ਨਾ ਬੈਠੇ ਦੀ ਗੱਲਬਾਤ ਕਰਦੇ ਆ। ਤੇ ਆਹ ਸਾਰਾ ਉਹ ਰੋਡ ਆ ਗਿਆ ਇੱਥੇ, ਤੇ ਆਹ ਮਗਰ ਫਲੈਗ, ਉਹਦੇ ਵਿੱਚ ਇੱਦਾਂ ਫਲੈਗ ਵੀ ਦਿਖਾ ਰਹੇ ਆ। ਤੇ ਆ ਗਈ ਚਰਚ ਜਿਹਨੇ ਸਾਰਿਆਂ ਨੂੰ ਪਾਗਲ ਕੀਤਾ ਹੋਇਆ। ਚਰਚ ਹੀ ਚਰਚ ਮਸ਼ਹੂਰ ਹੋਈ ਪਈ ਆ ਇੱਥੇ ਦੀ। ਆ ਗਏ ਆਪਾਂ ਹੁਣ ਜੇ।
ਅੰਦਰ ਨਹੀਂ ਕਰਨੀ ਜਾਣਾ। ਅੰਦਰ ਕੀ ਜਾਣਾ? ਅੰਦਰ ਕੀ ਕਰਨਾ?
ਹੂੰ ਇਹ ਆ ਵੀ ਦੋਸਤੋ ਦੇਖੋ ਚਰਚ ਸੇਮ ਜਿੱਦਾਂ ਤੁਹਾਨੂੰ ਮੈਂ ਕੱਲ੍ਹ ਦਿਖਾਈ ਸੀਗੀ ਉੱਦਾਂ ਦੀ ਹੈ ਇਹ ਵੀ ਅੰਦਰੋਂ, ਸ਼ਾਇਦ ਬਾਹਰੋਂ ਤਾਂ ਇੱਦਾਂ ਹੀ ਲੱਗਦਾ। ਤੇ ਦੇਖੋ ਸਾਹਮਣੇ ਸਫਾਈ ਸਫੂਈ ਕਰਦੇ ਆ ਉਹ, ਪੋਚਾ ਪਾਚਾ ਮਾਰਦੇ ਆ। ਉਹ ਉੱਤੇ ਸਾਰੀ ਆ ਲੱਕੜ ਦੀ ਉਹ ਆ ਜਿਹੜੀ ਲੱਗੀ ਹੋਈ ਆ ਉੱਤੇ ਛੱਤ, ਲੈਂਟਰ ਜਿਹਨੂੰ ਕਹਿ ਦਿੰਦੇ ਆਪਾਂ। ਰੰਗ ਰੁੰਗ ਕਰਕੇ ਐਨ ਸਾਫ਼ ਰੱਖਿਆ ਹੋਇਆ। ਇਹਦੇ ਲੋ ਲਿਖਿਆ ਹੋਇਆ ਕ੍ਰਿਸਟ ਚਰਚ, ਸੋ ਤੁਸੀਂ ਇਹਨੂੰ ਪੜ੍ਹ ਲਿਓ ਪਾਊਜ਼ ਕਰਕੇ। ਅਠਾਰਾਂ ਸੌ ਸੱਠ The stained glass window over the altar and the clock were both placed in ਅਠਾਰਾਂ ਸੌ ਸੱਠ। ਅੱਛਾ, ਮਤਲਬ ਇਹ ਜਿਹੜੀ ਬਾਣਨੀ ਸ਼ੁਰੂ ਹੋਈ ਸੀ ਨੌ ਸਤੰਬਰ ਅਠਾਰਾਂ ਸੌ ਚੁਰਾਸੀ 'ਚ ਬਣਨੀ ਸ਼ੁਰੂ ਹੋਈ ਸੀ ਤੇ ਦਸ ਜਨਵਰੀ ਅਠਾਰਾਂ ਸੌ ਸਤਵੰਜਾ 'ਚ ਬਣ ਕੇ ਰੈਡੀ ਹੋ ਗਈ ਸੀ ਸਾਰੀ ਇਹ। ਤੇ ਬਾਕੀ ਜਿਹੜੇ ਸ਼ਾਇਦ ਗਲਾਸ ਗਲੂਸ ਵਿੰਡੋ ਲੱਗੇ ਹੋਏ ਅਠਾਰਾਂ ਸੌ ਸੱਠ ਦਾ ਲਿਖਿਆ ਹੋਇਆ ਵਿੱਚ, ਅਠਾਰਾਂ ਸੌ ਸੱਠ ਵਿੱਚ ਇਹਨਾਂ ਨੇ ਦੁਬਾਰਾ ਰਿਪੇਅਰ ਕਰਾਈ ਹੋਣਗੇ ਜਾਂ ਲੱਗੇ ਹੋਣਗੇ ਨਾ। ਸੋ ਤੁਸੀਂ ਇਹ ਪੜ੍ਹ ਲਿਓ। ਬੰਦ ਆ ਯਾਰ ਹੁਣ ਤਾਂ ਅੰਦਰੋਂ ਤਾਂ।
ਬਹੁਤ ਰਸ਼ ਪੈ ਗਿਆ ਵੀ ਦੋਸਤੋ। ਦੇਖੋ, ਹੁਣ ਆਪਾਂ ਜਾਣਾ ਆ ਵਾਪਸੀ ਥੱਲੇ ਨੂੰ, ਕਿਉਂਕਿ ਰਸ਼ ਇੱਥੇ ਪੈ ਗਿਆ ਤੇ ਹੀ ਆ ਇਹਨਾਂ ਦਾ ਕੋਈ ਮੇਨ ਬੰਦਾ ਆਇਆ ਆ। ਇਹਨਾਂ ਦਾ ਆਰਮੀ ਵਾਲਿਆਂ ਦਾ ਕੋਈ ਹਾਂ, ਕੁਈਨ ਆਫ ਸ਼ਿਮਲਾ ਇਹ ਕਹਿੰਦੇ ਨਾ, ਸ਼ਿਮਲੇ ਦੀ ਰਾਣੀ। ਆਹ ਜਿਹੜਾ ਬਾਜ਼ਾਰ ਆ ਨਾ, ਉਹਦਾ ਇੱਥੇ ਬਾਜ਼ਾਰ 'ਚ ਰੇਟ ਬਹੁਤ ਸਹੀ ਆ। ਆਹ ਦੇਖੋ, ਸੱਠ ਰੁਪਏ ਦਾ ਮਫਰਲ ਹੈਂ, ਇੱਕ ਸੌ ਸੱਠ ਰੁਪਏ ਦਾ ਸਟਾਲ, ਸ਼ਾਲ ਸੌ ਰੁਪਏ ਦਾ, ਹਨਾ। ਪਜਾਮੇ ਵੀ ਦਾ ਰੇਟ ਜਿਹੜੇ ਮੋਟੇ ਆ ਉਹ ਵੀ ਠੀਕ ਆ ਯਾਰ, ਤਿੰਨ ਤਿੰਨ ਸੌ ਦੇ ਪਜਾਮੇ ਲਾਏ ਹੋਏ ਆ ਇਹਨਾਂ ਨੇ ਇੱਥੇ। ਜਾਂ ਹੋ ਸਕਦਾ ਜਿੱਦਾਂ ਆਪਣੇ ਲੱਗਦੀ ਆ ਸੇਲ, ਹੋ ਸਕਦਾ ਇਹਨਾਂ ਦਾ ਵੀ ਸੇਲ ਦਾ ਹਨਾ ਲਾਇਆ ਹੋਵੇ ਸਮਾਨ ਸਮੂਨ ਸੇਲ ਦਾ ਹੋਵੇ, ਜਾਂ ਤਾਂ ਕਰਕੇ ਰੇਟ ਇਹਨਾਂ ਘੱਟ ਲਾਇਆ ਹੋਇਆ। ਜਾਂ ਵਾਸ਼ਿੰਗ 'ਚ ਵੀ ਹੁੰਦੀਆਂ, ਜਿੱਦਾਂ ਤੁਹਾਨੂੰ ਲੱਗਦਾ ਜਿੱਦਾਂ ਯੂਜ਼ੇਬਲ ਹੁੰਦੀ ਆ, ਵਾਸ਼ਿੰਗ 'ਚ ਹੁੰਦੀਆਂ, ਸਸਤੀਆਂ ਮਿਲ ਜਾਂਦੀਆਂ, ਹੋ ਸਕਦਾ ਸ਼ਾਇਦ ਉਹ ਚੀਜ਼ਾਂ ਹੋਣ। ਜੇ ਤੁਸੀਂ ਟਰੈਕਿੰਗ ਕਰਨੀ ਹੈ ਨਾ ਤੇ ਤੁਸੀਂ ਇੱਥੋਂ ਮਾਲ ਰੋਡ ਤੋਂ ਥੱਲੇ ਨੂੰ ਪੌੜੀਆਂ ਪੂੜੀਆਂ ਚੜ੍ਹ ਜਾਓ। ਦੇਖੋ ਪੌੜੀਆਂ ਹੀ ਪੌੜੀਆਂ, ਤੁਹਾਡੀ ਟਰੈਕਿੰਗ ਆਪੇ ਹੀ ਹੋ ਜਾਣੀ ਆ। ਬਹੁਤ ਧੂੰਆਂ ਨਿਕਲਦਾ। ਇੱਕ ਆ ਦੇਖੋ ਯਾਰ ਨਿਆਣੇ, ਨਿਆਣਿਓ ਕੀ ਕਰਦੇ ਤੁਸੀਂ? ਲੱਕੜਾਂ ਇਕੱਠੀਆਂ ਕਰਦੇ, ਬਾਲਣੀਆਂ ਆ, ਬਾਲਣੀਆਂ ਆ। ਕਿੱਥੇ ਰਹਿੰਦੇ ਤੁਸੀਂ? ਅੱਛਾ ਥੱਲੇ ਰਹਿੰਦੇ ਹੈ ਨਾ। ਦੇਖ ਲਓ ਇੱਥੇ ਨਿਆਣੇ ਕਿੰਨੀ ਮਿਹਨਤ ਕਰਦੇ ਯਾਰ। ਕੀ ਨਾਮ ਆ ਤੁਹਾਡਾ? ਕੀ ਨਾਮ ਆ? ਨਾਮ ਰਾਜ ਸੰਧਿਆ। ਅੱਛਾ ਚਲੋ ਠੀਕ ਆ ਜੀ। ਦੇਖੋ ਨਿਆਣੇ ਵੀ, ਆਹ ਦੇਖ ਲਓ ਪੌੜੀਆਂ ਹੀ ਪੌੜੀਆਂ, ਪੌੜੀਆਂ ਵਧੀਆ ਆ, ਬੰਦਾ ਟਰੈਕਿੰਗ ਨਾਲੋਂ ਇੱਦਾਂ ਘੁੰਮ ਲਵੇ, ਟਰੈਕਿੰਗ ਆਪੇ ਹੀ ਹੋ ਜਾਂਦੀ ਆ। ਤੇ ਦੂਜਾ ਜਿਹੜਾ ਬਾਜ਼ਾਰ ਹੁਣ ਪਿੱਛੇ ਦੇਖਦੇ ਆਏ ਆ, ਉਹ ਬਾਜ਼ਾਰ 'ਚ ਕਈ ਦੁਕਾਨਾਂ ਫਿਕਸ ਆ। ਜੇ ਤੁਹਾਡੇ ਦੋ ਸੌ ਦੋ ਸੌ ਇੱਕ ਰੁਪਈਆ ਬਣਿਆ, ਉਹਨਾਂ ਨੇ ਇੱਕ ਰੁਪਈਆ ਵੀ ਨਹੀਂ ਘਟਾਉਣਾ, ਮਤਲਬ ਤੁਹਾਨੂੰ ਦੋ ਸੌ ਇੱਕ ਰੁਪਈਆ ਹੀ ਦੇਣਾ ਪੈਣਾ। ਥੋੜ੍ਹਾ ਜਿਹਾ ਸਮਾਨ ਲਿਆ ਤੇ ਅੜਤਾਲੀ ਰੁਪਏ ਉੱਪਰ ਸੀ, ਤਿੰਨ ਸੌ ਅੜਤਾਲੀ, ਕਹਿੰਦਾ ਤਿੰਨ ਸੌ ਅੜਤਾਲੀ ਹੀ ਕੱਟਣੇ, ਤੇ ਉਹਨੇ ਸਾਨੂੰ ਦੇਖ ਲਓ ਇੱਕ ਸੌ ਬਵੰਜਾ ਰੁਪਈਏ ਮੋੜ ਤੇ। ਮੈਂ ਫਿਰ ਦੋ ਰੁਪਏ ਉਹਨੂੰ ਦਵਾਂ, ਮੈਂ ਕਿਹਾ ਰੱਖ ਲਾ ਦੋ ਰੁਪਈਏ ਭਰਾਵਾ, ਤੂੰ ਰੱਖ ਲਾ, ਕੋਈ ਚੱਕਰ ਨਹੀਂ ਸਾਡੇ ਵੱਲੋਂ। ਕਹਿੰਦਾ ਨਹੀਂ ਨਹੀਂ ਭਾਜੀ, ਕਹਿੰਦਾ ਅਸੀਂ ਹਿਸਾਬ ਤਾਂ ਪੂਰਾ ਰੱਖਣਾ। ਮੈਂ ਕਿਹਾ ਠੀਕ ਆ। ਲਓ ਵੀ ਥੱਲੇ ਆ ਗਏ ਹੁਣ ਆਪਾਂ ਮੇਨ ਰੋਡ 'ਤੇ, ਇੱਥੇ ਆਪਣਾ ਹੋਟਲ ਆ। ਹੁਣ ਹੋਟਲ ਦੇਖਾਂਗੇ ਆਪਾਂ, ਆਪਣੇ ਹੋਟਲ ਜਾਵਾਂਗੇ। ਤੇ ਇਹ ਸੀ ਦੋਸਤੋ ਆਪਣੇ ਸ਼ਿਮਲੇ ਦਾ ਟੂਰ, ਜਿੰਨਾ ਕੁ ਸਾਡੇ ਕੋਲ ਐਕਸਪਲੋਰ ਹੋ ਸਕਿਆ, ਜਿੰਨਾ ਕੁ ਸਾਡੇ ਕੋਲ ਟਾਈਮ ਸੀ, ਅਸੀਂ ਤੁਹਾਨੂੰ ਸ਼ਿਮਲਾ ਘੁਮਾਇਆ ਇੱਥੇ ਦਾ ਮਾਲ ਰੋਡ, ਚਰਚ ਵਗੈਰਾ, ਕੁਫਰੀ, ਹੈ ਨਾ। ਸੋ ਵੀਡੀਓ ਨੂੰ ਸ਼ੇਅਰ ਵੀ ਕਰਿਓ ਤੇ ਚੈਨਲ ਸਬਸਕ੍ਰਾਈਬ ਵੀ ਕਰਿਓ। ਜੇ ਮੌਕਾ ਮਿਲਿਆ ਕਦੇ ਆਉਣ ਦਾ ਤੇ ਆਪਾਂ ਆਵਾਂਗੇ, ਤੇ ਇੰਤਜ਼ਾਰ ਕਰਿਓ ਆਪਣੀ ਅਗਲੀ ਵੀਡੀਓ ਦਾ, ਤੇ ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ 'ਚ, ਤੇ ਧੰਨਵਾਦ।
ਜੇ ਤਾਂ ਤੁਸੀਂ ਬਾਏ ਬੱਸ ਆ ਰਹੇ ਆ, ਫੇਰ ਤਾਂ ਤੁਸੀਂ ਟਰਾਈ ਕਰੋ ਕਿ ਤੁਹਾਨੂੰ ਇੱਥੇ ਹੋਟਲ ਮਿਲ ਜਾਵੇ ਨਵੇਂ ਬੱਸ ਸਟੈਂਡ ਦੇ ਲਾਗੇ, ਕਿਉਂਕਿ ਇੱਥੋਂ ਵੀ ਤੁਹਾਨੂੰ ਸੌਖਾ ਰਹੂਗਾ, ਕਿਉਂਕਿ ਜਾਣਾ ਤਾਂ ਉੱਪਰ ਹੀ ਪੈਂਦਾ ਆ। ਘੁੰਮਣ ਘਾਮਣ ਵਾਸਤੇ ਜੇ ਤੁਸੀਂ ਕਰ ਸਕਦੇ ਚੱਲ ਕੇ ਜਾ ਸਕਦੇ ਆ ਤੇ ਉਹ ਵੀ ਬੈਟਰ ਆ, ਨਹੀਂ ਤਾਂ ਤੁਹਾਨੂੰ ਬੱਸ ਵੀ ਚਲੀ ਜਾਂਦੀ ਆ, ਦਸ ਕੁ ਰੁਪਏ ਟਿਕਟ ਲੱਗਦੇ ਆ, ਉਹ ਬੈਟਰ ਆ। ਤੇ ਹੁਣ ਅਸੀਂ ਪਹੁੰਚ ਗਏ ਆ ਆਪਣੇ ਇੱਥੇ ਨਵੇਂ ਬੱਸ ਸਟੈਂਡ। ਇੱਥੋਂ ਆਪਾਂ ਨੂੰ ਮਿਲ ਜਾਣੀ ਚੰਡੀਗੜ੍ਹ ਦੀ ਸਿੱਧੀ ਬੱਸ ਆ। ਉੱਪਰ ਫਸਟ ਫਲੋਰ ਤੇ ਚੜ੍ਹ ਜਾਓ ਤੁਸੀਂ, ਫਸਟ ਫਲੋਰ ਤੇ ਚੜ੍ਹ ਕੇ ਉੱਤੇ ਚੰਡੀਗੜ੍ਹ ਦੀ ਬੱਸ ਮਿਲ ਜਾਣੀ ਆ। ਸੋ ਹੁਣ ਆਪਾਂ ਚੰਡੀਗੜ੍ਹ ਦੀ ਬੱਸ 'ਚ ਬੈਠਾਂਗੇ। ਉਹ ਲੱਗੀ ਆ ਬੱਸ। ਤੇ ਇੱਥੇ ਵੀ ਤੁਹਾਨੂੰ ਮਤਲਬ ਖਾਣ ਪੀਣ ਨੂੰ ਗਿਫਟ ਵਗੈਰਾ ਕੁਛ ਜੇ ਖਾਣਾ ਪੀਣਾ ਤੁਸੀਂ ਵੀ ਲੈ ਸਕਦੇ ਆ, ਤੇ ਇੱਦਾਂ ਸਮਾਨ ਸਮੂਨ ਵੀ ਤੁਹਾਨੂੰ ਇੱਥੇ ਮਿਲ ਜਾਣਾ। ਇੱਥੇ ਦੁਕਾਨਾਂ ਕੁਛ ਹੈ, ਇੱਧਰ ਦੁਕਾਨਾਂ ਕੁਛ, ਕੁਛ ਦੁਕਾਨਾਂ ਦੇਖੋ ਉੱਧਰ ਵੀ ਹੈਗੀਆਂ। ਤੇ ਇੱਥੇ ਇੱਦਾਂ ਹੈ, ਇੱਥੇ ਜਦੋਂ ਮਾੜੀ ਸਫਾਈ ਹੈ, ਹਨਾ। ਆ ਇੱਧਰ ਸਾਹਮਣੇ ਲੱਗੀ ਹਰਿਆਣੇ ਹਰਿਆਣੇ ਵਾਲੀਆਂ ਬੱਸਾਂ, ਲੌਂਗ ਰੂਟ ਵਾਲੀਆਂ। ਤੇ ਇੱਧਰ ਜਿਵੇਂ ਤੁਹਾਨੂੰ ਮੈਂ ਪਹਿਲਾਂ ਦਿਖਾਇਆ, ਇੱਧਰ ਆਪਣੇ ਲੱਗੀਆਂ ਆ ਚੰਡੀਗੜ੍ਹ ਨੂੰ ਬੱਸਾਂ।